ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਟਾਈਮ ਸੀਗਾ ਇੱਥੇ ਰਾਤ ਦਾ, ਜਦੋਂ ਪਹਿਲੀ ਵੀਡੀਓ ਤੁਸੀਂ ਦੇਖ ਲਈ ਨਾ, ਉਦੋਂ ਬਾਅਦ ਫਿਰ ਮੈਂ ਰੋਟੀ ਖਾ ਕੇ ਭਾਂਡੇ ਮਾਂਜ ਕੇ, ਰੋਟੀ ਤਾਂ ਖਾ ਲਈ ਸੀ ਬਟ ਉਹ ਵੀਡੀਓ ਤੋਂ ਪਹਿਲਾਂ, ਤੇ ਭਾਂਡੇ ਭੁੰਡੇ ਮਾਂਜ ਕੇ ਜਾਣੀ ਕਿਚਨ ਪੂਰਾ ਕਲੀਨ ਕਰਕੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਇੱਥੇ ਰੂਮ ਦੇ ਵਿੱਚ, ਮੈਂ ਲੱਗ ਗਈ ਸੀ ਪ੍ਰੈਸ ਕਰਨ। ਤੇ ਪਲੀਜ਼ ਵੀਡੀਓ ਤੇ ਪਹਿਲੀ ਵਾਰੀ ਆਇਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇਕਰ ਨਹੀਂ ਕੀਤਾ ਹੋਇਆ। ਜੇਕਰ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਤੇ ਇੱਥੇ ਮੈਂ ਪ੍ਰੈਸ ਕਰਨ ਲੱਗੀ ਸੀ, ਪ੍ਰੈਸ ਬਟ ਹੋਈ ਤਾਂ ਹੋਈ ਸੀ ਨਵੇਂ ਕਿ ਸੂਟ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਸੂਟ ਦਿਖਾਉਂਗੀ ਤੇ ਸੂਟ ਨਵੇਂ ਸੂਟ ਬਣ ਕੇ ਆਏ ਸੀ। ਫਿਰ ਵੀ ਪਤਾ ਉਹ ਕੀ ਹੁੰਦਾ ਨਾ, ਲਿਫਾਫੇ 'ਚ ਪੈਕ ਕਰੀਜਾਂ ਜਿਹੀਆਂ ਵਾਲੇ, ਮੈਨੂੰ ਉਹ ਕਰੀਜਾਂ ਨਹੀਂ ਵਧੀਆ ਲੱਗਦੀਆਂ ਹੁੰਦੀਆਂ। ਤੇ ਮੈਂ ਸੋਚਿਆ ਵੀ ਚੱਲ ਮੈਂ ਕਰ ਲੈਂਦੀ ਹਾਂ ਥੋੜ੍ਹੀ ਥੋੜ੍ਹੀ ਪ੍ਰੈਸ ਹੈ ਨਾ। ਤੇ ਮੈਂ ਲੱਗੀ ਹੋਈ ਸੀਗੀ ਪ੍ਰੈਸ ਕਰਨ ਤੇ ਮੈਂ ਸੂਟ ਤੁਹਾਨੂੰ ਇੱਥੇ ਪ੍ਰੈਸ ਕਰਦੇ ਹੋਏ ਦਿਖਾਇਆ ਨਹੀਂ, ਮੈਂ ਕਿਹਾ ਚਲੋ ਪਾ ਕੇ ਦਿਖਾਉਂਦੀ ਹਾਂ। ਤੇ ਬਾਕੀ ਇਹਦਾ ਕਲਰ ਵਗੈਰਾ ਤੁਸੀਂ ਇੱਥੇ ਦੇਖ ਸਕਦੇ ਹੋ ਹੈ ਨਾ। ਤੇ ਮੈਨੂੰ ਬਹੁਤ ਪਸੰਦ ਆਇਆ ਸੀਗਾ ਜਦੋਂ ਮੈਂ ਲੈ ਕੇ ਆਈ, ਤੇ ਹੁਣ ਪਾ ਕੇ ਪਤਾ ਲੱਗੂਗਾ ਵੀ ਕਿੱਦਾਂ ਦਾ ਲੱਗਦਾ ਹੈ, ਠੀਕ ਹੈ ਜੀ। ਤੇ ਤੁਸੀਂ ਦੇਖ ਹੀ ਲੈਣਾ ਹੈ ਹੁਣ ਵੀਡੀਓ ਦੇ ਵਿੱਚ ਪਾਇਆ ਹੋਇਆ। ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਕੱਪੜਾ ਵੀ ਬੜਾ ਕੰਫਰਟੇਬਲ ਜਿਹਾ ਮੈਂ ਪਾ ਲਿਆ ਨਾ, ਤੇ ਵਧੀਆ ਲੱਗਿਆ ਮੈਨੂੰ ਪਾਇਆ ਹੋਇਆ ਵੀ ਵਧੀਆ ਲੱਗਿਆ ਆਪਦੇ ਆਪ ਨੂੰ। ਤਾਂ ਹਰੇਕ ਚੀਜ਼ ਜਿਹੜੀ ਆਪ ਚੀਜ਼ ਖਰੀਦੀ ਹੋਵੇ। ਤੇ ਇੱਥੇ ਤੁਸੀਂ ਕਲਰ ਦੇਖ ਸਕਦੇ ਹੋ, ਇਹ 'ਚ ਮਲਟੀਪਲ ਕਲਰ ਨੇ। ਤੇ ਇਹਦੇ ਨਾਲ ਉਹ ਆ ਬੋਟਮ ਆ ਜਿਹੜੀ ਉਹਦੇ 'ਤੇ ਲਾਈਨਾਂ ਜਿਹੀਆਂ ਨੇ, ਤੇ ਵਧੀਆ ਬਣਾਤਾ ਟੇਲਰ ਨੇ, ਵਧੀਆ ਬਣਾਤਾ, ਉਹ ਲਾਤੀ ਜੁਆਇੰਟ ਲੈਸ ਲਾਤੀ ਇਹਨੂੰ ਤੇ ਬਹੁਤ ਵਧੀਆ ਬਣਾਤਾ, ਮੇਰੀ ਵੀ ਸੋਚ ਤੋਂ ਪਰੇ ਬਣਾਤਾ ਜਿੱਦਾਂ ਦਾ ਮੈਂ ਉਹਨਾਂ ਨੂੰ ਮੈਂ ਕਿਹਾ ਨਹੀਂ ਸੀਗਾ ਜਾਣੀ, ਫਿਰ ਉਹਨਾਂ ਨੇ ਆਪੇ ਮੈਨੂੰ ਪੁੱਛ ਲਿਆ ਸੀ ਫੋਨ ਕਰਕੇ। ਤੇ ਮੇਰੇ ਟੇਲਰ ਜਿਹੜੇ ਆ ਬਹੁਤ ਵਧੀਆ ਆ, ਬਹੁਤ ਹੀ ਬਹੁਤ ਹੀ ਨਾਈਸ ਆ, ਫੜ ਕੇ ਲੈ ਜਾਂਦੇ ਆ, ਦੇ ਜਾਂਦੇ ਆ। ਤੇ ਦੂਜਾ ਫੋਨ ਕਰਕੇ ਕਟਿੰਗ ਕਰਨ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਜ਼ਰੂਰ ਫੋਨ ਕਰਨਾ ਹੀ ਕਰਨਾ ਵੀ ਕੀ ਕਰਨਾ ਆ ਦੀਦੀ ਇਹਦਾ, ਵੀ ਕਿੱਦਾਂ ਬਣਾਉਣਾ ਆ, ਠੀਕ ਹੈ ਜੀ। ਤੇ ਫਿਰ ਜੋ ਜੋ ਵੀ ਮੈਂ ਉਹਨਾਂ ਨੂੰ ਇਹੀ ਕਹਿੰਦੀ ਹੁੰਦੀ ਵੀ ਜੋ ਤੁਹਾਨੂੰ ਚੰਗਾ ਲੱਗਦਾ ਕੱਪੜੇ ਦੇ ਅਕਾਊਂਟ ਵੀ ਜੋ ਵੀ ਤੁਹਾਨੂੰ ਇਹਦੇ ਵਿੱਚ ਐਡ ਕਰਨਾ ਚਾਹੀਦਾ ਉਹ ਕਰ ਦਿਓ, ਜਿੱਦਾਂ ਡਿਜ਼ਾਇਨ ਬਣਾਉਣਾ ਚਾਹੀਦਾ ਉਹ ਕਰ ਦਿਓ ਤੁਸੀਂ, ਠੀਕ ਹੈ ਜੀ। ਉਹ ਫਿਰ ਵੀ ਜਾਣੀ ਇੱਕ ਵਾਰੀ ਉਹ ਕਹਿ ਦਿੰਦੇ ਨੇ ਵੀ ਕੋਈ ਗੱਲ ਨਹੀਂ ਦੀਦੀ, ਸਾਡਾ ਪੁੱਛਣ ਦਾ ਫਰਜ਼ ਆ, ਹੈ ਨਾ। ਤੇ ਇੰਨਾ ਮਤਲਬ ਕਰਵਾ ਚੌਥ ਸੀਗੇ, ਕਰਵਾ ਚੌਥ ਤੋਂ ਪਹਿਲਾਂ ਦਿੱਤੇ ਹੋਏ ਸੀ ਇਹ, ਤੇ ਆਏ ਸ਼ਾਇਦ ਮੇਰੇ ਖਿਆਲ ਨਾਲ ਇਹ ਗਿਆਰਾਂ ਤਰੀਕ ਨੂੰ ਆ, ਕਰਵਾ ਚੌਥ ਤੋਂ ਬਾਅਦ ਮੇਰੇ ਕੋਲੇ ਬਣ ਕੇ ਆਏ ਆ। ਤੇ ਮੈਨੂੰ ਵੀ ਕੋਈ ਹੈ ਨਹੀਂ ਸੀਗਾ ਕਿਉਂਕਿ ਮੈਨੂੰ ਬਾਅਦ 'ਚ ਚਾਹੀਦੇ ਸੀ, ਕਿਹਾ ਜਾਣੀ ਉਹਨਾਂ ਨੂੰ ਮੈਂ ਸੀਗਾ ਵੀ ਚੱਲ ਜੇ ਕਰਵਾ ਚੌਥ 'ਤੇ ਆਪਾਂ ਪਾ ਲਾਂਗੇ। ਤੇ ਕਰਵਾ ਚੌਥ ਨੂੰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਨਾ ਕਿੱਦਾਂ ਦੀ ਨਿਊਜ਼ ਹੋਈ, ਫਿਰ ਅੱਗੇ ਤਾਂ ਮੈਂ ਹੋ ਜਾਂਦੀ ਹੁੰਦੀ ਹਾਂ ਤਿਆਰ ਤੁਰ, ਫਿਰ ਉਸ ਦਿਨ ਮੇਰਾ ਹੈ ਨਾ ਵੀ ਰਾਜਵੀਰ ਜਵੰਦੇ ਵੀਰੇ ਕਰਕੇ ਵੀ ਜੀ ਉਹ ਨਹੀਂ ਕੀਤਾ ਹੈਗਾ ਨਾ ਕਿਸੇ ਕੰਮ ਨੂੰ, ਫਿਰ ਆਪਾਂ ਆਪਦਾ ਸਫਾਈਆਂ ਕਰਨ ਲੱਗ ਗਏ ਵੀ ਛੱਡ ਪਰੇ ਕੀ ਤਿਆਰ ਹੋਣਾ ਹੈ ਨਾ, ਜਦੋਂ ਆਪਣਾ ਅੰਦਰੋਂ ਮਨ ਨਹੀਂ ਨਾ ਸਹੀ ਹੁੰਦਾ ਫਿਰ ਤਿਆਰ ਤੁਰ ਹੋਣਾ ਵੀ ਵਧੀਆ ਨਹੀਂ ਲੱਗਦਾ ਗਾ। ਤੇ ਇੱਥੇ ਹੁਣ ਮੈਂ ਪ੍ਰੈਸ ਕਰੀ ਜਾਂਦੀ ਸੀਗੀ, ਊਂ ਤਾਂ ਉਹਨਾਂ ਦੀ ਕਰੀ ਹੋਈ ਸੀ ਬਟ ਫਿਰ ਵੀ ਜਿਹੜੀ ਮੈਂ ਕਲਾਕਾਰੀ ਘੋਟਣੀ ਸੀ ਉਹ ਮੈਂ ਵੀ ਘੋਟਣੀ ਸੀ। ਨਾਲੇ ਮੈਂ ਕਿਹਾ ਚੰਗੀ ਤਰ੍ਹਾਂ ਦੇਖ ਲੂੰਗੀ ਵੀ ਬਣ ਕੇ ਐਵੇਂ ਦੇਖੀ ਨਹੀਂ ਹੈਗੇ। ਤੇ ਉਹ ਮੰਜੇ 'ਤੇ ਉੱਧਰ ਕੱਪੜੇ ਪਏ ਨੇ, ਹੁਣ ਉਹਨਾਂ ਨੂੰ ਤੁਸੀਂ ਇਗਨੋਰ ਮਾਰ ਦਿਓ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਧੋ ਧੋ ਸਿੱਟੀ ਜਾਂਦੇ ਹਾਂ, ਉਹ ਚੱਕਣ ਵਾਲੇ ਪਏ ਨੇ, ਕੋਈ ਗੱਲ ਨਹੀਂ ਚੱਕ ਦਾਂਗੇ। ਤੇ ਹੁਣ ਤਾਂ ਮੈਨੂੰ ਮੈਂ ਤੈਹਾਂ ਤੈਹਾਂ ਲਾਤੀਆਂ ਸੀ ਜਾਣੀ ਰਾਤ ਨੂੰ ਜਦੋਂ ਪ੍ਰੈਸ ਕਰਕੇ ਹਟੀ, ਤੇ ਸਾਰਿਆਂ ਦੀਆਂ ਨਾ ਮੈਂ ਫੋਲਡ ਕਰਕੇ ਰੱਖ ਤੇ ਤੈਹਾਂ ਲਾਤੀਆਂ, ਤੇ ਅਲਮਾਰੀ 'ਚ ਰੱਖਣ ਦੀ ਮੇਰੇ 'ਚ ਜਮਾਂ ਹੀ ਹਿੰਮਤ ਨਹੀਂ ਸੀਗੀ, ਜਮਾਂ ਹੀ ਜਮਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮੈਂ ਥੱਕ ਜਾਂਦੀ ਹਾਂ ਇਕੱਲੀ ਜਾਣੀ ਆ ਕੰਮ ਕਰਨ ਨੂੰ ਨਾ। ਕਰਾਉਂਦੇ ਤਾਂ ਹੈਗੇ, ਫਿਰ ਵੀ ਇਹ ਵੀ ਤਿੰਨੇ ਜਾਣੇ ਨਾਲ ਫਿਰੀ ਜਾਂਦੇ ਆ, ਦੋਨੇ ਬੱਚੇ ਵੀ ਫਿਰੀ ਜਾਂਦੇ ਆ ਮੇਰੇ ਨਾਲ, ਇਹ ਵੀ ਨਾਲ ਲੱਗੇ ਰਹਿੰਦੇ ਆ। ਤੇ ਫਿਰ ਵੀ ਹੈ ਨਾ, ਜਿਹੜਾ ਕੰਮ ਮੈਂ ਕਰਨਾ ਉਹ ਤਾਂ ਮੈਂ ਹੀ ਕਰਨਾ ਹੈ ਨਾ, ਉਹ ਤਾਂ ਇਹਨਾਂ ਨੇ ਨਹੀਂ ਕਰਨਾ ਹੈਗਾ। ਉਹਦੇ ਇਹ ਇਹ ਬਹਿ ਜਾਣਗੇ ਆਪਦਾ ਆਪਦਾ ਕੰਮ ਕਰਕੇ, ਤੇ ਫਿਰ ਮੈਨੂੰ ਮੈਂ ਇਹਨਾਂ ਤੋਂ ਵੀ ਜਾਣੀ ਘੰਟਾ ਡੇਢ ਘੰਟਾ ਬਾਅਦ ਮੈਂ ਫਿਰੀ ਜਾਂਦੀ ਹਾਂ, ਜਾਣੀ ਜਿਹੜਾ ਮੇਰਾ ਕੰਮ ਆ ਉਹ ਮੈਂ ਹੀ ਕਰਨਾ। ਤੇ ਉਹ ਫਲਾਵਰਸ ਜਿਹੜੇ ਸੀਗੇ ਉਹ ਨਾ ਮੈਂ ਧੋ ਕੇ ਰੱਖਤੇ ਸੀ, ਇਹ ਤਾਂ ਕਹਿੰਦੇ ਸੀ ਸਿੱਟ ਦੇ, ਤੇ ਹਜ਼ਾਰ ਵੀ ਕਹਿੰਦੇ ਮੰਮੀ ਸੁੱਟ ਪਰੇ, ਕੀ ਇਹ ਫੁੱਲਾਂ ਜਿਹੇ ਤੋਂ ਕਰਾਉਣਾ ਤੁਸੀਂ। ਮੈਂ ਕਿਹਾ ਚੱਲ ਨਹੀਂ ਰੱਖਦੇ ਆ ਹੈ ਨਾ, ਵੀ ਇਹ ਮਹਿੰਗੇ ਪਤਾ ਕਿੰਨੇ ਆਏ ਆ। ਮੈਂ ਕਿਹਾ ਮੈਨੂੰ ਪਤਾ ਮੇਰੇ ਪੈਸੇ ਲੱਗੇ ਹੋਏ ਆ ਵੀ ਮਹਿੰਗੇ ਆ, ਵੀ ਨਾਲੇ ਇਹ ਕਿਹੜਾ ਟੁੱਟੇ ਆ ਹਾਲੇ, ਲੜੀਆਂ ਜਿਹੀ ਹਾਲੇ ਟੁੱਟੀਆਂ ਨਹੀਂ ਹੈਗੀਆਂ, ਹਾਲੇ ਵਧੀਆ ਨੇ। ਮੈਂ ਕਿਹਾ ਚੱਲ ਇੱਕ ਵਾਰੀ ਇਸ ਸਾਲ ਧੋ ਕੇ ਹੋਰ ਲਾ ਲੈਂਦੇ ਹਾਂ। ਤੇ ਇੱਦਾਂ ਦਾ ਡਿਜ਼ਾਈਨ ਉਹਨਾਂ ਨੇ ਮੂਹਰੀ 'ਤੇ ਵੀ ਪਾਤਾ, ਉੱਪਰ ਜਵੈਂਡ ਲੈਸ ਜਿਹੀ ਲਾਤੀ ਹੈ ਨਾ ਬੋਟਮ 'ਤੇ। ਹੈਗੇ ਜਮਾਂ ਸਿੰਪਲ ਆ, ਕੋਟਨ ਦੇ ਸੂਟ ਆ, ਤੇ ਮੈਂ ਤਾਂ ਘਰੇ ਪਾਉਣ ਨੂੰ ਲੈ ਕੇ ਆਈ ਹਾਂ, ਜਮਾਂ ਘਰੇ ਪਾਉਣ ਵਾਲੇ ਨੇ। ਤੇ ਹੁਣ ਮੈਂ ਜਿਸ ਹਿਸਾਬ ਨਾਲ ਹੁਣ ਮੌਸਮ ਹੋ ਗਿਆ, ਮੈਨੂੰ ਨਹੀਂ ਲੱਗਦਾ ਹੁਣ ਇਹ ਪੈਣਗੇ। ਦਿਨੇ ਤਾਂ ਹੋ ਜਾਂਦਾ ਥੋੜ੍ਹਾ ਜਿਹਾ, ਦੁਪਹਿਰੇ ਜੇ ਧੁੱਪੇ ਗਰਮੀ ਆ, ਤੇ ਉੱਦਾਂ ਹੁਣ ਮੌਸਮ ਠੀਕ ਆ ਹੈ ਨਾ, ਵੀ ਹੁਣ ਇਹ ਨਹੀਂ ਹੈਗਾ ਵੀ ਆਪਾਂ ਨੂੰ ਪਸੀਨਾ ਆਉਂਦਾ ਆ। ਹੁਣ ਮੌਸਮ ਬਹੁਤ ਵਧੀਆ ਆ, ਹੋਣਾ ਵੀ ਆ ਮੌਸਮ, ਕਿਉਂਕਿ ਅਕਤੂਬਰ ਤਾਂ ਅੱਧਾ ਚਲੇ ਗਿਆ ਹੈ ਨਾ, ਤੇ ਉਹਦੇ ਕਰਕੇ ਹੁਣ ਮੌਸਮ ਸਹੀ ਆ। ਤੇ ਹੁਣ ਚਲੋ ਕੋਈ ਗੱਲ ਨਹੀਂ ਹੈ, ਗਾਹਾਂ ਗਰਮੀ 'ਚ ਪਾ ਲਾਂਗੇ। ਕੱਪੜੇ ਦਾ ਕੀ ਆ, ਸੂਟਾਂ ਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਵਿਗੜਦਾ ਹੈਗਾ, ਜਿੰਨੇ ਮਰਜ਼ੀ ਬਣਾ ਬਣਾ ਰੱਖੀ ਜਾਓ ਹੈ ਨਾ। ਤੇ ਮੈਂ ਇੰਨੇ ਵੀ ਨਹੀਂ ਬਣਾਉਂਦੀ ਹੈਗੀ ਜੇ ਤੁਸੀਂ ਤੁਹਾਨੂੰ ਲੱਗਦਾ ਮੈਂ ਪਤਾ ਨਹੀਂ ਵੱਧ ਬਣਾਉਂਦੀ ਹਾਂ। ਮੈਂ ਲੈਣ ਤਾਂ ਗਈ ਸੀਗੀ, ਮੈਨੂੰ ਐ ਸੀ ਮੈਂ ਤਿੰਨ ਚਾਰ ਸੂਟ ਲੈ ਕੇ ਆਉਂਗੀ, ਬਟ ਫਿਰ ਉੱਥੇ ਜਾ ਕੇ ਮੈਂ ਦੋ ਹੀ ਲੈ, ਮੈਂ ਛੱਡ ਪਰੇ, ਵੀ ਸੀਜ਼ਨ ਜਿਹਾ ਹੈ ਨਹੀਂ ਗਾ ਕੋਈ ਵਧੀਆ, ਵੀ ਜਿਹੜਾ ਜਦ ਕੋਈ ਸੀਜ਼ਨ ਹੋਊਗਾ ਨਾ ਸਰਦੀਆਂ ਵਾਲਾ ਜਾਂ ਗਰਮੀਆਂ ਵਾਲਾ ਫੇਰ ਲਵਾਂਗੇ। ਤੇ ਮੈਂ ਸੋਚਦੀ ਸੀ ਮੈਂ ਆਹ ਦੁਪੱਟੇ ਨਾਲ ਦਾ ਸੂਟ ਪਾ ਜਾਵਾਂ ਹੈ ਨਾ, ਤੇ ਇਹ ਦੁਪੱਟਾ ਹੈ ਨਾ ਮੈਚ ਨਹੀਂ ਕਰਦਾ ਬੋਟਮ ਦੇ ਨਾਲ। ਤੇ ਮੈਂ ਹਜ਼ਾਰ ਨੂੰ ਪੁੱਛੀ ਜਾਂਦੀ ਸੀ ਵੀ ਦੇਖ ਦੱਸ ਵਧੀਆ ਲੱਗਦਾ, ਉਹ ਕਹਿੰਦਾ ਮੰਮੀ ਤੁਹਾਡੇ ਸੂਟ ਨਾਲ ਮੈਚ ਨਹੀਂ ਕਰਦਾ, ਦੁਪੱਟਾ ਬਹੁਤ ਵਧੀਆ ਆ। ਫਿਰ ਮੈਂ ਲੈ ਕੇ ਦੇਖਦੀ ਸੀ ਮੇਰੇ ਰੰਗ ਦੇ ਉੱਪਰ ਜੱਚਦਾ, ਤੇ ਤੁਸੀਂ ਦੱਸਿਓ ਜੇ ਜੱਚਦਾ ਫਿਰ ਇਹਦੇ ਨਾਲ ਆਪਾਂ ਸੂਟ ਲੈ ਲਾਂਗੇ ਮੋਰ ਪੰਖੀ ਆ, ਤੇ ਜੇ ਨਹੀਂ ਜੱਚਦਾ ਫਿਰ ਆਪਾਂ ਦੁਪੱਟਾ ਰੱਖ ਦਾਂਗੇ ਪਰੇ। ਇਹ ਡਾਇਰ ਨੇ ਵੀ ਵਾਪਸ ਕਰਤਾ। ਮੈਂ ਕਹਿੰਦੀ ਸੀ ਵੀ ਇਹਦਾ ਕਲਰ ਉਤਾਰ ਕੇ ਨਾ ਉਹ ਬੋਟਮ ਨਾਲ ਨੂੰ ਕਰ ਦਿਓ ਜਿਹੜੀ ਮੋਰ ਪੰਖੀ ਆ। ਉਹ ਮੋਰ ਪੰਖੀ ਵੀ ਨਹੀਂ ਹੈਗੀ, ਉਹ ਪਤਾ ਨਹੀਂ ਕਿੱਦਾਂ ਦੀ ਸਲਵਾਰ ਆ ਹੈ ਨਾ। ਤੇ ਇਹਦੇ ਨਾਲ ਉੱਦਾਂ ਵੀਡੀਓ 'ਚ ਮੈਚ ਕਰਦਾ, ਬਟ ਵੀਡੀਓ ਤੋਂ ਬਿਨਾਂ ਮੈਚ ਨਹੀਂ ਕਰਦਾ ਹੈਗਾ।
ਖੁਸ਼ੀ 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 ਸਭ ਤੋਂ ਲਾਡਲਾ ਬੱਚਾ ਖਾਂਦਾ ਨਹੀਂ।
ਖਾਊਗਾ, ਖਾ ਲੈਂਦਾ, ਮੇਰੇ ਕੋਲ ਤਾਂ ਖਾਧੀ ਹੈ।
ਖਾਊਗਾ।
ਲਾ ਰੱਖਣ ਲਾਉਣ ਲੱਗਾ।
ਉਹ ਗਈ ਦੂਜੀ ਸ਼ੈਤਾਨ।
ਖੁਸ਼ੀ ਰੋਟੀ ਖਾਣ ਆਇਆ।
ਖੁਸ਼ੀ ਆਏ ਖੁਸ਼ੀ ਲਾਡਲਾ ਬੱਚਾ, ਕਦੇ ਕਦੇ ਪਾਸ ਗਾਲਾਂ ਵੀ ਪੈ ਜਾਂਦੀਆਂ ਨੇ ਇਹਦੇ।
ਇਹਦੇ ਵਿਚਾਰੇ ਗਾਲਾਂ ਵੀ ਪੈਂਦੇ ਨੇ ਮੇਰੇ ਵਰਗੇ। ਖੜ ਜਾ, ਇੱਧਰੋਂ ਦਿੰਦੀ ਰੋਟੀ। ਉਹ ਆ ਦੇ ਤਾਇਆ, ਲੈ ਆ ਚੱਕ, ਆ ਦੇ ਪਈ, ਆ ਦੇ ਪਈ।
ਦੀਂਦਾ ਇਹਨੂੰ ਪਤਾ ਨਹੀਂ ਕਿਉਂ ਘੱਟ ਆ।
ਕੁਛ ਨਹੀਂ ਘੱਟ ਦੀਂਦਾ, ਸਭ ਦੀਂਦਾ ਇਹਨੂੰ। ਮੈਂ ਰੋਟੀ ਜਾਜੂ ਰੋਟੀ ਦਾ ਜੂਸ ਕਢਾਤਾ। ਲੈ ਖਾ ਲੈ।
ਇਹ ਪਕਾਉਣ ਦੇ ਦੂ ਤੈਨੂੰ ਰੋਟੀਆਂ।
ਪਾਪੇ ਤੇਰੇ ਨੂੰ ਗੁੱਸਾ ਕਰਨਾ, ਉਹ ਕਹਿੰਦੇ ਰੋਟੀ ਨਾ ਖਿਲਾਓ, ਮੌਕਾ ਮਾਰਦਾ ਹੈ।
ਉਹ ਆ ਗਈ। ਇਹ ਭਾਈ ਇਹਨੂੰ ਐ ਚੀਜ਼ੀਆਂ ਖਾਊ ਮੈਂ ਚੀਜ਼ੀਆਂ।
ਚੀਜੀ ਕਹੇ ਤੇ ਆਉਂਦਾ ਇਹ, ਜੇ ਇਹਨੂੰ ਕਹਿੰਦਾ ਚੀਜੀ ਖਾ ਕੇ ਆਉਂਦਾ।
ਇਹਦਾ ਇੱਧਰ ਆ ਬੜੀ ਆ ਦੇ ਅੰਦਰ।
ਰਕਾਨ ਹੋ ਰਿਹਾ।
ਖੁਸ਼ੀ ਉੱਧਰ ਬਾਲ ਨਾ ਪਾਦੀ ਰੋਟੀ 'ਚ। ਓਏ ਓਏ ਓਏ,
ਉਹ ਪ੍ਰਾਸ ਨੂੰ ਨਾ ਮੂੰਹ ਲਾ, ਪਲੇਟ ਤੇ ਰੱਖ ਕੇ ਦਿਆ ਕਰੋ ਪੁੱਤ।
ਆਹ ਕੀ ਕਰਦੀ ਫਿਰਦੀ, ਹੁਣੇ ਭੱਜੂ। ਇਹ ਨਹੀਂ ਖਾਂਦੀ ਖੁੰਦੀ ਕੁਛ, ਇਹ ਵੜ ਬਣੀ ਜੀ ਹੈ ਥੋੜੀ ਜੀ।
ਮਾਂ ਦਾ ਦੁੱਧ ਵੀ
ਇਹਨੂੰ ਪਿਆਰ ਵੀ ਘੱਟ ਕਰਦੇ ਨੇ ਸਾਰੇ।
ਠਾਲ ਲਾ ਉਹਨੂੰ, ਸੁੱਤਾ ਪਿਆ ਜੀ ਯਾਰ।
ਹੁਣ ਗਈ ਅੰਦਰ।
ਉਹ ਬਿਸਤਰਾ ਖਾਓ ਤੇਰੇ ਡੈਡੀ ਦਾ।
ਇੱਕ ਕੱਟਲਾ ਆ ਪਿਆ। ਉੱਠ ਖੜ ਹੁਣ, ਉੱਠ
ਹਾਂ ਮੀਡੀਅਮ ਆ, ਮੀਡੀਅਮ ਕੱਟੇ।
ਉੱਠ
ਮੀਡੀਅਮ ਕੱਟੇ ਕੀ ਆ?
ਉੱਠ। ਉਹਦੇ ਉਹ ਕੌਣ ਆ ਗਿਆ? ਉਹਦੇ ਬੈੱਡ ਤੇ ਆ ਗਈ ਉਹ। ਉੱਠ ਖੜੇ, ਉੱਠ ਖੜੇ ਹੁਣ, ਉੱਠ ਖੜੇ।
ਆ ਬਾ ਮੀਡੀਅਮ ਕੱਟੇ, ਤੈਨੂੰ ਕੀ ਆ?
ਲੱਤਾਂ ਮਾਰਦਾ। ਉਹਦੇ ਉਹਦੇ ਫਸ ਗਈ, ਫਸ ਗਈ। ਜਾਂਦੀ ਗਏ ਕਿੱਥੇ ਆ ਹੁਣ, ਨਿਕਲੇਗੀ ਕਿਵੇਂ?
ਚੱਕ ਦੇ ਕੁਰਸੀ
ਲੈ ਲੈ, ਦੇਖ ਦੇਖ, ਤੜਾਏਗੀ ਕੁਛ ਆਪੇ। ਆ ਜਾ ਹੁਣ ਪਿੱਛੇ।
ਪੈ ਕੇ ਬਾਹਰ।
ਲੈ ਲੈ, ਬੈਕ ਕੇ ਜਾਈ ਨਾ, ਉੱਥੇ ਨਾ ਜਾਈ। ਖੁਸ਼ੀ ਆ ਗਿਆ ਰੋਟੀਆਂ ਖਾ ਕੇ। ਹੁਣ ਇਹ ਕਹੂਗਾ ਓਏ ਹੁਣ ਜਾ ਯਾਰ, ਪਤਾ ਨੀ ਕੱਪੜੇ ਨਵੇਂ ਨਵੇਂ ਕਿੱਥੋਂ ਲੱਭ ਕੇ ਲੈ ਕੇ ਆਊ। ਜਿਹੜੇ ਕਦੇ ਸਾਨੂੰ ਨਹੀਂ ਕੱਪੜੇ ਲੱਭੇ, ਉਹ ਹਾਂ ਇਹਨੂੰ ਲੱਭ ਜਾਂਦੇ ਆ, ਖੁਸ਼ੀ ਨੂੰ।
ਇਹ ਕੱਪੜੇ ਰੱਖਾ, ਇੱਧਰ ਆ ਜਾ।
ਖਰਾਕ ਹੈ ਇਹ ਸਾਡਾ ਖੁਸ਼ੀ ਨਾਮ। ਹਮ,
ਉੱਧਰ ਸੀ ਆ ਜਾ ਵੀਡੀਓ ਦੀ ਆ।
ਮੈਂ ਨਹੀਂ ਉਹਨੂੰ ਲੈ ਕੇ ਆਉਣਾ। ਹਾਂ ਹਮ, ਕੱਟੀ ਆ ਤੇ ਕੀ ਆ?
ਉਹ ਤਾਂ ਝਾੜ ਨੂੰ ਮਾਰਦੀ ਆ। ਕੱਟੀ ਆ ਕਿ ਕੀ ਆ, ਕੁਝ ਸਮਝ ਨਾ ਲੱਗੇ ਜੱਟ ਨੂੰ। ਇਹ ਲਫਾਫਾ ਖਾ ਦੇ, ਲਫਾਫਾ ਪਾੜਤਾ ਗੁੜ ਵਾਲਾ। ਖੜ ਜਾ, ਤੈਨੂੰ ਵੀ ਦਿੰਨੀ ਆ।
ਚੱਟੀ ਜਾਂਦਾ ਉਹਨੂੰ।
ਤੇ ਉਹਨੂੰ ਗੁੜ ਲੱਗਿਆ ਹੋਇਆ ਉਹਦੇ। ਸਾਡਾ ਗੁੜ ਕੁੱਟਣਾ ਜੰਤਰ ਆ ਇਹ। ਖੜ ਜਾ ਖੜ ਜਾ ਖੜ ਜਾ, ਤੇਰਾ ਹੀ ਡੌਂਗਾ ਤੈਨੂੰ ਇਹ ਗੁੱਤ ਗੁੱਦੀ ਜੀ ਕਰਨ ਲੱਗ ਜਾਂਦਾ।
ਤੂੰ ਤਾਂ ਕੋਲ ਕੁਛ ਨਾਮ
ਚੱਟ ਲਾ ਹੁਣ ਮੇਰਾ ਹੱਥ ਥੱਲੇ, ਫਿਰ ਖਾਲੀ ਡੌਂਗਾ। ਉਹਦੇ ਜਾ ਜਾਂਦਾ ਆਦੇ ਉਦਣ ਵਾਲਾ ਹੀ ਉਹ ਤੇ ਜਾਂਦਾ।
ਕੀ ਆ?
ਖੜ ਜਾ, ਮੈਂ ਥੱਲੇ ਡੋਂਗਾ ਰੱਖ ਦੇਣਾ। ਇਹ ਕਾਦ ਪੜੇ ਵੇਚ ਪਰੇ ਕਦ ਹੋਏ, ਇਹ ਜਿਵੇਂ ਤੇਰੇ ਵਾਲੇ ਹੋਏ ਉਕਣ ਇਹ ਹੋਏ ਆ। ਉਹਦੀ ਦਵਾਈ ਪਈ ਆ, ਉਹਨੂੰ ਦੇ ਦੋ, ਉਹ ਤਾਂ ਖਰੂਦਾਂ ਨਾ
ਮੈਂ ਨਹੀਂ ਉਹਨੂੰ ਦੇਣੀ। ਸੱਚੀ
ਆਪੇ ਖਾ ਲੈਣੀ ਆ ਜਾਂ ਤੇਰੇ ਡੈਡੀ ਨੇ ਦੇ ਦੇਣੀ
ਸੱਚੀ ਜਿਹੀ ਗੱਲ ਆ, ਇਹ ਤਾਂ ਖੁਸ਼ੀ ਨਾਮ ਹੀ ਚੱਕਾ,
ਆ। ਦੰਦੀ ਨਾ ਵੱਢ, ਹੱਥ ਚੱਟ ਲਾ।
ਇਹ ਤਾਂ ਖੁਸ਼ੀ ਨਾਮ ਹੀ ਚੱਕਾ।
ਖੁਸ਼ੀ ਦਾ ਬਾਲਾ ਚੰਗਾ, ਇਹ ਤੇਲ ਲਾਉਣ ਵਾਲਾ ਨਾ ਉਹ ਪੈਂਦੀ ਆ ਉਹ ਤਾਂ ਜਾਨ ਨੂੰ।
ਉਹ ਤਾਂ ਉਹ ਤਾਂ ਪੈਤੀ ਆ।
ਲੈ ਫੜੋ ਹੁਣ ਡੋਂਗਾ ਚੱਟ ਦੇ ਚੰਗੀ ਤਰ੍ਹਾਂ। ਪਹਿਲਾਂ ਰੋਟੀਆਂ ਖਾ ਕੇ ਰੱਜ ਗਿਆ। ਲੈ ਤੇ ਲਓ ਜੀ, ਘਰ ਦਾ ਕੰਮ ਕਰਕੇ ਆਪਦੀ ਡਿਊਟੀ ਦੇ ਕੇ, ਜਿੰਨੀ ਕੁ ਵੀ ਦੇ ਹੋਈ ਦੇ ਕੇ, ਆਪਾਂ ਫਿਰ ਇੱਥੇ ਆ ਗਏ। ਜਾਣੀ ਕਿ ਸਾਨੂੰ ਨਾ ਘਰੇ ਤਿਆਰ ਹੁੰਦਿਆਂ ਨੇ ਫੋਨ ਆ ਗਿਆ ਸੀ, ਅਸੀਂ ਜਾਣਾ ਸੀਗਾ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਰਾਤ ਨੂੰ ਪ੍ਰੈਸ ਕਰਨ ਲੱਗੀ ਹੋਈ ਸੀਗੀ, ਕਿਤੇ ਜਾਣਾ ਹੈ ਆਪਾਂ ਨੇ। ਤੇ ਬਟ ਮੈਨੂੰ ਸਵੇਰੇ ਸਵੇਰੇ ਹੀ, ਮਤਲਬ ਜਦੋਂ ਜਾਮ ਲੱਗਿਆ ਨਾ, ਉਦੋਂ ਫੋਨ ਆ ਗਿਆ। ਜਾਣਾ ਤਾਂ ਜਾਂ ਤਾਂ ਅਸੀਂ ਗੱਡੀ 'ਚ ਜਾਣਾ ਸੀ ਜਾਂ ਮੋਟਰਸਾਈਕਲ 'ਤੇ ਜਾਣਾ ਸੀਗਾ। ਮੈਨੂੰ ਤਾਂ ਐਂ ਸੀ ਵੀ ਪਰਮ ਬੁਲਟ 'ਤੇ ਜਾਊਗਾ, ਫਿਰ ਉਹ ਕਹਿੰਦਾ ਸੀ ਵੀ ਮੰਮੀ ਗੱਡੀ ਚੱਲਾਂਗੇ। ਸਵੇਰੇ ਸਵੇਰੇ ਸਾਨੂੰ ਫੋਨ ਆ ਗਿਆ ਵੀ ਭਾਈ ਉੱਥੇ ਐਕਸੀਡੈਂਟ ਹੋ ਗਿਆ ਅਤੇ ਬਹੁਤ ਵੱਡਾ ਜਾਮ ਲੱਗਿਆ ਹੋਇਆ, ਵੀ ਜਾਂ ਤਾਂ ਅੱਜ ਕੈਂਸਲ ਕਰ ਦਿਉ ਵੀ ਜਾਂ ਫਿਰ ਮੋਟਰਸਾਈਕਲ 'ਤੇ ਆ ਜਾਓ। ਕੈਂਸਲ ਆਪਾਂ ਕਰ ਨਹੀਂ ਸੀ ਸਕਦੇ, ਕਿਉਂਕਿ ਇੱਕ ਘਰ ਦਾ ਆਪਣਾ ਹੈ ਨਾ ਕੰਮ, ਅਤੇ ਦੂਜਾ ਆਪਾਂ ਜੇ ਹੈ ਨਾ ਮਥਿਆ ਹੋਵੇ ਵੀ ਜਿਹੜਾ ਇੱਕ ਜ਼ਰੂਰੀ ਕੰਮ ਆ ਵੀ ਉਹ ਕਰਨਾ ਹੀ ਕਰਨਾ, ਫਿਰ ਜਾਣਾ ਵੀ ਪੈਂਦਾ। ਅਤੇ ਇੰਨਾ ਵੱਡਾ ਜਾਮ, ਹਾਏ ਰੱਬਾ, ਮੇਰੇ ਖਿਆਲ ਨਾਲ ਅਸੀਂ ਘੰਟਾ ਡੇਢ ਘੰਟਾ ਤਾਂ ਇੱਥੋਂ ਘਰ ਦੇ ਨੇੜੇ ਹੀ, ਨਾਲੇ ਇਹ ਰੋਡ 'ਤੇ ਸਾਡੇ ਘਰ ਤੋਂ ਨੇੜੇ ਹੀ ਮੇਨ ਦੋਰਾਹੇ ਵਾਲੇ ਰੋਡ 'ਤੇ ਜਿਹੜੇ ਹਾਈਵੇ 'ਤੇ ਨਾ ਐਕਸੀਡੈਂਟ ਹੋਇਆ ਹੋਇਆ ਸੀ, ਕੋਈ ਟੈਂਕਰ ਜਿਹਾ ਗਿਰਿਆ ਹੋਇਆ ਸੀ ਅਤੇ ਉੱਥੇ ਜਾਮ ਲੱਗਿਆ ਸੀ।
ਕੱਢ ਲਓ ਜੀ, ਕੱਢ ਲਓ, ਤੁਸੀਂ ਕੱਢ ਲਓ।
ਅਸੀਂ ਉੱਥੇ ਜਾਮ ਦੇ ਵਿੱਚ ਫਸੇ ਅਤੇ ਸਾਨੂੰ ਲੱਗਿਆ ਸੀਗਾ ਵੀ ਚੱਲ ਅਸੀਂ ਲੰਘ ਜਾਂਗੇ ਜਾਮ 'ਚ, ਵੀ ਗੱਡੀਆਂ ਜਾਮ 'ਚ ਨੇ, ਵੀ ਅਸੀਂ ਮੋਟਰਸਾਈਕਲ 'ਤੇ ਲੰਘ ਜਾਂਗੇ। ਬਟ ਉੱਥੇ ਜਾਮ ਹੀ ਬਹੁਤ ਤਕੜਾ ਲੱਗਿਆ ਹੋਇਆ ਸੀ, ਸਮਝ ਹੀ ਨਹੀਂ ਸੀ ਲੱਗਦੀ ਵੀ ਕਿੱਧਰ ਨੂੰ ਜਾਈਏ ਕਿੱਧਰ। ਉੱਪਰਲਾ ਸਾਰਾ ਮਤਲਬ ਪੁਲ 'ਤੇ ਨਾ ਹਾਈਵੇ ਜਿਹੜਾ ਸੀਗਾ ਉਹ ਸਾਰਾ ਬੰਦ ਹੋ ਗਿਆ ਉਹ ਟੈਂਕਰ ਜਿਹਾ ਡਿੱਗਣ ਨਾਲ। ਅਤੇ ਉਹ ਤਾਂ ਸਾਨੂੰ ਮੈਨੂੰ ਤਾਂ ਘਰੇ ਆ ਕੇ ਪਤਾ ਲੱਗਿਆ, ਕੋਈ ਕਹੀ ਜਾਂਦਾ ਸੀ ਟਰੈਕਟਰ ਦਾ ਐਕਸੀਡੈਂਟ ਹੋ ਗਿਆ, ਕੋਈ ਕਹੀ ਜਾਂਦਾ ਸੀ ਫਗਵਾੜੇ ਐਕਸੀਡੈਂਟ ਹੋਇਆ। ਵੀ ਸਾਨੂੰ ਤਾਂ ਘਰੇ ਆ ਕੇ ਨਾ ਮੈਂ ਨਾ ਫੋਨ ਫਾਨ 'ਤੇ ਮੈਨੂੰ ਥੋੜ੍ਹਾ ਜਿਹਾ ਆਦਤ ਆ ਵੀ ਮੈਂ ਘਰੋਂ ਬਾਹਰ ਥੋੜ੍ਹਾ ਜਿਹਾ ਫੋਨ ਘੱਟੇ ਦੇਖਦੀ ਹਾਂ। ਅਤੇ ਬਸ ਫਿਰ ਅਸੀਂ ਇੱਥੇ ਖੜ੍ਹ ਗਏ ਹੈ ਨਾ, ਵੀ ਦੇਖਦੇ ਹਾਂ ਹੁਣ ਕੀ ਕਰਦੇ ਹਾਂ ਕੀ ਨਹੀਂ ਕਰਦੇ, ਸਮਝ ਨਹੀਂ ਲੱਗਦੀ ਹੈਗੀ ਸੀਗੀ। ਦੇਖੋ ਵੀ ਮਤਲਬ ਕਿਸੇ ਪਾਸੇ ਦੀ ਵੀ ਐ ਨਹੀਂ ਸੀਗਾ ਵੀ ਬੰਦਾ ਕਿਸੇ ਪਾਸੇ 'ਚ ਵੀ ਲੰਘ ਜੂ। ਊਂ ਤਾਂ ਉਹਨਾਂ ਨੇ ਚਲਾਇਆ ਹੋਇਆ ਸੀ, ਇੱਕ ਇੱਕ ਸਾਈਡ ਤਾਂ ਚਲਾਈ ਹੋਈ ਸੀਗੀ, ਪਰ ਉਹੀ ਆ ਵੀ ਬੱਸਾਂ ਦਾ ਕੋਈ ਬੱਸ ਬੁੱਸ ਵੀ ਨਹੀਂ ਸੀ ਆਉਂਦੀ, ਕੁਛ ਨਹੀਂ ਸੀ ਸਮਝ ਲਾਉਂਦੀ ਆ ਗਈ। ਫਿਰ ਅਸੀਂ ਇੱਥੇ ਖੜ੍ਹ ਗਏ, ਅਸੀਂ ਕਿਹਾ ਚਲੋ ਦੇਖਦੇ ਹਾਂ ਵੀ ਜੋ ਲੋਕ ਜਿਵੇਂ ਜਾਣਗੇ ਉੱਕਣ ਆਪਾਂ ਚਲੇ ਜਾਵਾਂਗੇ, ਵੀ ਹੁਣ ਜਾਣਾ ਵੀ ਘਰ ਨੂੰ ਵੀ ਕੀ ਮੁੜਨਾ। ਮੇਰੇ ਖਿਆਲ ਨਾਲ ਅਸੀਂ ਘੰਟਾ ਡੇਢ ਘੰਟਾ ਇੱਥੇ ਖੜ੍ਹੇ ਰਹੇ, ਫਿਰ ਕਿਤੇ ਜਾ ਕੇ ਸਾਨੂੰ ਬੱਸ ਮਿਲੀ। ਫਿਰ ਅਸੀਂ ਕਿਹਾ ਸ਼ੁਕਰ ਆ ਵੀ ਹੁਣ ਚੱਲ ਜਾ ਆਉਂਦੇ ਹਾਂ। ਕੋਈ ਵੀ ਬੱਸ ਮਿਲਦੀ ਸੀ ਅਤੇ ਲੋਕ ਦੇਖ ਲਓ, ਮੈਂ ਇਹਨਾਂ ਨੂੰ ਸਾਰੇ ਨਿਆਣਿਆਂ ਨੂੰ ਵੀ ਕਹਿੰਦੀ ਸੀ, ਮੇਰੇ ਨਾਲ ਨਿਆਣੇ ਗਏ ਸੀ, ਵੀ ਹਾਏ ਰੱਬਾ ਵੀ ਇੰਨੀ ਦੁਨੀਆ ਕਿੱਥੇ ਨੂੰ ਜਾਂਦੀ ਆ, ਕਿੱਥੋਂ ਆਉਂਦੀ ਆ, ਕਿੱਥੇ ਜਾਂਦੀ ਆ। ਵੀ ਨਿਆਣੇ ਵੀ ਕਹਿੰਦੇ ਮੰਮੀ ਤੁਸੀਂ ਘੱਟ ਨਿਕਲਦੇ ਹੋ ਨਾ ਘਰੋਂ ਬਾਹਰ, ਵੀ ਤਾਂ ਕਰਕੇ ਤੁਹਾਨੂੰ ਲੱਗਦਾ ਵੀ ਰੋਜ਼ ਟ੍ਰੈਫਿਕ ਇੰਨੀ ਉਹ ਹੁੰਦੀ ਆ, ਵੀ ਥੋੜ੍ਹਾ ਜਿਹਾ ਅੱਜ ਜਾਮ ਲੱਗਣ ਕਰਕੇ ਹੋ ਗਿਆ ਹੈ ਨਾ। ਅਤੇ ਬਹੁਤ ਜ਼ਿਆਦਾ ਫਿਰ ਸਾਨੂੰ ਚਲੋ ਜੀ ਵੇਟ ਕਰਦੇ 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 ਕਰਾਉਂਦੇ ਜਾਮ ਜਿਹੜਾ ਖੁੱਲ੍ਹ ਗਿਆ ਅਤੇ ਜਾਮ ਖੁੱਲ੍ਹੇ 'ਤੇ ਸਾਨੂੰ ਬੱਸ ਮਿਲ ਗਈ, ਅਸੀਂ ਬੱਸ 'ਚ ਬੈਠ ਗਏ ਅਤੇ ਹੁਣ ਇੱਥੇ ਜਾ ਰਹੇ ਹਾਂ।
ਤੇ ਚਲੋ ਜੀ, ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਕੱਲ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ।